ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲਬਾਤ ਕਰਨੀ ਹੈ ਸਰਬੀਆ ਦੇ ਵਰਕ ਪਰਮਿਟ ਬਾਰੇ ਦੇ ਵਿੱਚ। ਜਿਹੜੇ ਮੇਰੇ ਭੈਣ ਭਰਾ ਸਰਬੀਆ ਵਰਕ ਪਰਮਿਟ ਤੇ ਜਾਣਾ ਚਾਹੁੰਦੇ ਹਨ, ਉਹਨਾਂ ਦੇ ਲਈ ਇਹ ਵੀਡੀਓ ਹੈ। ਸਰਬੀਆ ਦੇ ਵਿੱਚ ਵਰਕ ਪਰਮਿਟ ਜਿਹੜਾ ਕਿ 1 ਸਾਲ ਦਾ ਹੋਊਗਾ, ਜਿਹੜਾ ਕਿ ਰੀਨਿਊ ਹੋ ਜਾਂਦਾ ਹੈ, ਜਿਹਦੇ ਵਿੱਚ ਕੰਪਨੀ ਵੱਲੋਂ ਡਿਮਾਂਡ ਜਿਹੜੀ ਆਈ ਹੈ ਉਹ ਹੈ Warehouse ਵਰਕਰ, ਸੁਪਰਮਾਰਕੀਟ ਦੇ ਵਿੱਚ ਵਰਕਰਾਂ ਦੀ ਜ਼ਰੂਰਤ ਹੈ, ਜਿਹਦੇ ਵਿੱਚ minimum salary 740 euro per month ਹੋਵੇਗੀ। ਵਰਕਿੰਗ ਆਵਰਜ਼ ਮਿਨੀਮਮ 265 ਘੰਟੇ, ਅਕਮੋਡੇਸ਼ਨ ਪ੍ਰੋਵਾਈਡ ਕੀਤੀ ਜਾਊਗੀ, ਟਿਕਟ ਇਨਕਲੂਡ ਹੈ, ਇੰਸ਼ੋਰੈਂਸ ਵੀ ਇਨਕਲੂਡ ਹੈ। ਅਗਲੀ ਵੈਕੈਂਸੀ ਡਰਾਈਵਰ, ਟਰੱਕ ਡਰਾਈਵਰ ਅਤੇ ਫੋਰਕ ਲਿਫਟ ਡਰਾਈਵਰ ਦੀ ਹੈ, ਜਿਹਦੇ ਵਿੱਚ salary 1270 euro per month, minimum working hours 265 ਘੰਟੇ, ਅਕਮੋਡੇਸ਼ਨ ਪ੍ਰੋਵਾਈਡ ਕੀਤੀ ਜਾਊਗੀ, ਟਿਕਟ ਇਨਕਲੂਡ ਹੈ, ਇੰਸ਼ੋਰੈਂਸ ਵੀ ਇਨਕਲੂਡ ਹੈ, ਜਿਹਦੇ ਵਿੱਚ 1 ਸਾਲ ਦਾ ਵਰਕ ਪਰਮਿਟ ਦਿੱਤਾ ਜਾਊਗਾ, ਜਿਹੜਾ ਕਿ ਰੀਨਿਊ ਤੁਸੀਂ ਬਾਅਦ ਦੇ ਵਿੱਚ ਕਰਵਾ ਸਕਦੇ ਹੋ। ਇਹ ਤਾਂ ਸੀਗੀ ਕੰਪਨੀ ਵੱਲੋਂ ਵਰਕਰਾਂ ਦੀ ਡਿਮਾਂਡ ਸਰਬੀਆ ਦੀ। ਅੱਗੇ ਅਸੀਂ ਗੱਲ ਕਰਦੇ ਹਾਂ ਰਿਕੁਆਇਰਮੈਂਟ, ਵਰਕ ਪਰਮਿਟ ਅਪਲਾਈ ਕਰਨ ਵਾਸਤੇ ਰਿਕੁਆਇਰਮੈਂਟ ਕੀ ਕੀ ਚਾਹੀਦੀ ਹੈ, ਜਿਹਦੇ ਵਿੱਚ original passport, Aadhaar card, education ਦੇ ਸਰਟੀਫਿਕੇਟ, ਡਰਾਈਵਿੰਗ ਲਾਇਸੈਂਸ ਤੇ ਸਰਬੀਆ ਦੀ PCC ਚਾਹੀਦੀ ਹੈ, ਜਿਹੜਾ ਕਿ ਅਸੀਂ ਕੈਂਡੀਡੇਟ ਦੇ ਨਾਲ ਐਗਰੀਮੈਂਟ ਕੀਤਾ ਜਾਊਗਾ। ਪ੍ਰੋਸੈਸਿੰਗ ਟਾਈਮ 45 ਤੋਂ 60 ਦਿਨ ਦਾ ਹੈਗਾ, ਜਿਹਦੇ ਵਿੱਚ ਵਰਕ ਪਰਮਿਟ ਦੀ ਕੁੱਲ ਕਾਸਟ 2.5 ਲੱਖ ਰੁਪਈਆ ਹੋਵੇਗੀ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸਾਡਾ ਦਫ਼ਤਰ ਨਾਨਕਸਰ ਕਲੇਰਾਂ, ਕਾਉਂਕੇ ਰੋਡ, ਜਗਰਾਉਂ ਦੇ ਵਿੱਚ ਸਥਿਤ ਹੈ। ਸਾਡਾ YouTube channel Tringle Party Of Punjab, ਸੋਹਣਾ ਪੰਜਾਬ ਅਤੇ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ, ਤਾਂ ਜੋ ਜਿਹੜੇ ਸਾਡੇ ਐਗਰੀਮੈਂਟ 11 ਕੰਟਰੀਆਂ ਦੇ ਹੋਏ ਹਨ, ਅਸੀਂ ਕੱਲੀ ਕੱਲੀ ਸਾਰੇ ਕੰਟਰੀਆਂ ਦੀ ਇਨਫੋਰਮੇਸ਼ਨ ਤੁਹਾਨੂੰ ਵੀਡੀਓ ਰਾਹੀਂ ਦਿੰਦੇ ਰਹਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।